ਇਸ ਤੋਂ ਬਾਅਦ ਲਿਆਕਤ ਸਿੱਧਵਾਂ ਬੇਟ, ਪ੍ਰਵੀਨ ਨੂਰ ਮਹਿਲ, ਨਾਲੇ ਅਜੇ ਰੁੜਕਾ ਤੇ ਸੋਨੂ ਮਰੌੜ।
ਤੂੰ ਕਹੀ ਇਹ ਕਿਉਂ ਨਹੀਂ ਬਣਾ ਤੂੰ ਪੱਟ ਲੋ ਗੱਡੀ ਜਾ ਜਾ।
ਲਓ, ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਸ਼ੁਰੂ ਹੋ ਗਈ ਹੈ। ਇੱਕ ਪਾਸੇ ਨੀਲੇ ਲੰਗੋਟ ਵਿੱਚ ਅਬੂ ਬਕਰ ਹੈ ਸਿੱਧਵਾਂ ਬੇਟ ਦੀ ਧਰਤੀ ਦਾ, ਗੁਰਮੀਤ ਪਹਿਲਵਾਨ ਜੀ ਉਹਨਾਂ ਦੇ ਅਖਾੜੇ ਦਾ ਮੱਲ ਹੈ। ਪਰ ਦੂਸਰੇ ਪਾਸੇ ਲਾਲ ਲੰਗੋਟ ਵਿੱਚ ਇਹ ਸੋਨੂ ਹੈ ਬੇਰਾਂ ਵਾਲਾ, ਉਸਤਾਦ ਗੁਰਦੀਪ ਪਹਿਲਵਾਨ ਜੀ ਬੇਰਾਂ ਉਹਨਾਂ ਦੇ ਅਖਾੜੇ ਦਾ ਮੱਲ ਹੈ। ਕੁਸ਼ਤੀ ਵੇਖਣ ਯੋਗ ਹੈ ਕਿ ਰਹਿੰਦੀ ਦੁਨੀਆ ਸਲਾਮਾਂ ਫਿਰ ਕਰਦੀ।
ਉਹ ਪੱਟ ਲੋ ਗੱਡੀ।
ਬਾਈ, ਇੱਕ ਵਾਰ ਫਿਰ ਤੋਂ ਵੱਡਾ ਧੰਨਵਾਦ ਆ ਮਿਸਤਰੀ ਗੁਰਦੀਪ, ਉਹਨਾਂ ਵੱਲੋਂ ਪੰਜ ਸੌ ਦੇ ਵੱਡੇ ਸਹਿਯੋਗ। ਬਲਦੇਵ ਸਿੰਘ ਜੀ, ਉਹਨਾਂ ਵੱਲੋਂ ਦੇ ਪੰਜ ਸੌ ਦੇ ਵੱਡੇ ਸਹਿਯੋਗ। ਕਾਲੂ ਢੀਂਡਸਾ ਪੰਜ ਸੌ, ਨਰਾਇਣ ਸਿੰਘ ਜੀ, ਉਹਨਾਂ ਵੱਲੋਂ ਵੀ ਇਸ ਵਿਸ਼ਾਲ ਕੁਸ਼ਤੀ ਦੰਗਲ ਲਈ ਪੰਜ ਸੌ ਦੇ ਵੱਡੇ ਸਹਿਯੋਗ ਪੁੱਜਦੇ ਹੋਏ ਆ। ਆ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਕਰਦੇ ਆ। ਪਰ ਮੈਦਾਨ ਦੇ ਵਿੱਚ ਚਲਦੀ ਕੁਸ਼ਤੀ ਕਿ ਮੂਹਰੇ ਖੜ ਕੇ ਹੌਸਲਾ ਕਰਕੇ, ਉਹ ਪੁੱਤਰਿਆ ਸਾਹਣ ਸਿੰਘਾਂ ਤੋਂ ਫੜ ਕੇ, ਕਿਸੇ ਕਿਸੇ ਨੂੰ ਬਲ ਹੁੰਦਾ ਉਹ ਠਿੱਬੀ ਲਾ ਕੇ ਡਿੱਗਣ ਦਾ, ਕਿ ਰਾਜੇ ਖੇਲੇ ਅਰਬ ਪੰਜਾਬੀ ਜਿਗਰਾ ਰੱਖਦੇ ਖੇਡਣ ਦਾ। ਉਹ ਰਾਜੇ ਖੇਲੇ ਅਰਬ ਪੰਜਾਬੀ ਜਿਗਰਾ ਰੱਖਦੇ ਖੇਡਣ ਦਾ। ਲਓ, ਆਬੂ ਬੱਕਰ ਸਿੱਧਵਾਂ ਬੇਟ ਉੱਪਰਲੇ ਪਾਸੇ ਆ ਤੇ ਨੀਚਲੇ ਪਾਸੇ ਸੋਨੂ ਬੇਰਾ। ਇਸ ਤੋਂ ਬਾਅਦ ਪ੍ਰਵੀਨ ਨੂਰਮਹਿਲ, ਲਿਆਕਤ ਸਿੱਧਵਾਂ ਬੇਟ, ਨਾਲ ਅਜੇ ਰੁੜਕਾ ਤੇ ਸੋਨੂ ਪਹਿਲਵਾਨ ਮਰੌੜ ਤਿਆਰ ਬਰ ਤਿਆਰ ਰਹਿਣਗੇ। ਬਈ ਇੱਧਰ ਧੌਣ ਉੱਪਰ ਧਰਿਆ ਹੋਇਆ ਗੋਡਾ, ਪਾਏ ਹੋਏ ਲੰਗੋਟੀ ਹੱਥ, ਕਿ ਵੱਡੇ ਵੱਡੇ ਮੱਲ ਬੋਲ ਦਿੰਦੇ ਹਰੀਆਂ, ਉਹ ਜ਼ੋਰ ਜਦੋਂ ਲੱਗ ਜਾਣ ਵਿੱਤੋਂ ਬਾਹਰ ਦੇ, ਉਦੋਂ ਤੋਂ ਹੀ ਆਉਂਦਾ ਨਹੀਂ ਸਵਾਦ ਲੋਕਾਂ ਨੂੰ, ਫੈਸਲੇ ਨਾ ਹੋਣ ਜਿੱਥੇ ਜਿੱਤ ਹਾਰਦੇ। ਉਹ ਕੀਤੀ ਹੋਈ ਕਮਿਟਮੈਂਟ ਖੁੱਲੇ ਟਾਈਮ ਦੀ, ਕਰੇ ਮਜਬੂਰ ਫਿਰ ਬਹਾਨੇ ਲਾਉਣ ਨੂੰ। ਉਹ ਕਰਦਾ ਏ ਤੰਗ ਡੂਮ ਸੇੜੀ ਵਾਲਿਆ, ਜਦੋਂ ਰੇਗ ਮਾਰ ਮੰਗੂ ਗੋਡਾ ਸਿੱਲੇ ਤੁਹਾਨੂੰ। ਉਹ ਕਰਦਾ ਏ ਤੰਗ ਡੂਮ ਸੇੜੀ ਵਾਲਿਆ, ਜਦੋਂ ਰੇਗ ਮਾਰ ਮੰਗੂ ਗੋਡਾ ਛਿੱਲੇ ਤੁਹਾਨੂੰ। ਲਓ ਅਬੂ ਬੱਕਰ ਪਹਿਲਵਾਨ ਸਿੱਧਵਾਂ ਬੇਟ ਵਾਲਾ ਉੱਪਰਲੇ ਪਾਸੇ ਹੈ ਤੇ ਨੀਚਲੇ ਪਾਸੇ ਸੋਨੂ ਬੇਰਾ। ਦਰਸ਼ਕ ਵੀਰੋ, ਬਾਬਾ ਰਾਮਦੇਵ ਕਹਿੰਦਾ ਹੁੰਦਾ ਵੀ ਤਾੜੀਆਂ ਮਾਰਨ ਨਾਲ ਖੂਨ ਦਾ ਸਰਕਲ ਤੇਜ਼ ਹੋ ਜਾਂਦਾ। ਜੇ ਆਨੰਦ ਆ ਰਿਹਾ ਕੁਸ਼ਤੀਆਂ ਦਾ, ਇੱਕ ਵਾਰ ਇਹਨਾਂ ਮੱਲਾਂ ਲਈ ਲਾਓ ਖਿੱਚ ਕੇ ਤਾੜੀਆਂ। ਵਾਹੇ ਵਾਹ ਵੀ ਵਾਹ। ਸਵਾ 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 ਸੀ। ਵੱਡਾ ਧੰਨਵਾਦ ਆ ਸੁਪਿੰਦਰ ਸਿੰਘ ਜੀ ਬੋਪਰ ਆਏ, ਅਚੇਚੇ ਤੌਰ ਤੇ ਪੁੱਜੇ ਹੋਏ ਆ। ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ ਵੱਡੇ ਮਾਣ ਸਨਮਾਨ ਪੁੱਜਦੇ ਹੋਏ ਆ। ਬਾਈ ਰਾਜਵਿੰਦਰ ਬੋਪਰ ਆਏ, ਉਹਨਾਂ ਵੱਲੋਂ ਵੀ ਪੰਜ ਸੌ ਦੇ ਵੱਡੇ ਸਹਿਯੋਗ ਇਸ ਵਿਸ਼ਾਲ ਕੁਸ਼ਤੀ ਦੰਗਲ ਲਈ ਪੁੱਜਦੇ ਹੋਏ ਆ। ਨਾਲੇ ਬਹੁਤ ਹੀ ਸਤਿਕਾਰਯੋਗ ਸੁਪਿੰਦਰ ਸਿੰਘ ਜੀ ਬੋਪਰ ਆਏ, ਉਹਨਾਂ ਵੱਲੋਂ ਦੋ ਹਜ਼ਾਰ ਦੇ ਵੱਡੇ ਸਹਿਯੋਗ ਇਸ ਵਿਸ਼ਾਲ ਕੁਸ਼ਤੀ ਦੰਗਲ ਲਈ ਪੁੱਜਦੇ ਹੋਏ ਆ। ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਕਰਦੇ ਆ। ਪਰ ਚਲਦੀ ਕੁਸ਼ਤੀ ਲਾਦਰ ਕਹਿੰਦੇ ਨੌਂਦਰ ਕੱਢੀ ਹੋਈ, ਆਏ ਹਾਏ ਆਏ ਹਾਏ, ਆ ਕਹਿੰਦੇ ਅਬੂ ਬਕਰ ਸਿੱਧਵਾਂ ਬੇਟ ਦੀ ਧਰਤੀ ਦਾ, ਜਿਸ ਗੱਭਰੂ ਨੇ ਜਿੱਤ ਹਾਸਲ ਕੀਤੀ ਹੈ। ਬਾਈ ਆ ਫਿਰ ਲਿਆਕਤ ਸਿੱਧਵਾਂ ਬੇਟ ਤੇ ਪ੍ਰਵੀਨ ਨੂਰ ਮਹਿਲ।